ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਜਸਪ੍ਰੀਤ, ਰਣਜੀਤ ਜੁਐਲਰ ਭਾਦਸੋਂ ਤੋਂ। ਸੋ ਦੋਸਤੋ, ਹਰ ਦਿਨ ਦੀ ਤਰ੍ਹਾਂ ਤੁਹਾਡੇ ਲਈ ਕੁਝ ਨਵਾਂ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਆਓ ਦੋਸਤੋ, ਅੱਜ ਤੁਹਾਡੇ ਲਈ ਪਾਕਟ ਫਰੈਂਡਲੀ ਅਸੀਂ ਡਾਇਮੰਡ ਸੈੱਟ ਲੈ ਕੇ ਹਾਜ਼ਰ ਹਾਂ ਜੀ, ਜੋ ਕਿ ਤੁਸੀਂ ਦੇਖ ਕੇ ਬੜੇ ਹੀ ਖੁਸ਼ ਹੋਵੋਗੇ, ਕਿਉਂਕਿ ਇਹ ਬੜੇ ਹੀ ਰੀਜ਼ਨੇਬਲ ਪ੍ਰਾਈਸ ਰੱਖੇ ਨੇ ਜੀ ਅਸੀਂ ਡਾਇਮੰਡ ਸੈੱਟਸ ਦੇ। ਆਓ ਦੋਸਤੋ, ਇੱਕ ਨਜ਼ਰ ਤੁਹਾਨੂੰ ਸੈੱਟਾਂ ਤੇ ਕਰਾਉਣ ਜਾ ਰਹੇ ਹਾਂ ਜੀ। ਸਭ ਤੋਂ ਫਸਟ ਤੇ ਜੋ ਅਸੀਂ ਤੁਹਾਨੂੰ ਡਾਇਮੰਡ ਸੈੱਟ ਦਿਖਾ ਰਹੇ ਹਾਂ ਜੀ, ਇਸ ਦੇ ਗੋਲਡ ਦੀ ਗੱਲ ਕਰੀਏ, ਚੌਦਾਂ ਕੈਰਟ ਹਾਲਮਾਰਕ ਗੋਲਡ ਹੈ ਜੀ, ਤੁਸੀਂ ਦੇਖ ਸਕਦੇ ਹੋ। ਇਸ ਦੇ ਪ੍ਰਾਈਸ ਦੀ ਗੱਲ ਕਰੀਏ, ਪੰਤਾਲੀ ਹਜ਼ਾਰ ਪੰਜ ਸੌ ਰੁਪਏ ਇਸ ਦੀ ਕੀਮਤ ਰੱਖੀ ਗਈ ਹੈ ਜੀ, ਜੋ ਕਿ ਬੜੀ ਰੀਜ਼ਨੇਬਲ ਹੈ। ਤੁਸੀਂ ਦੇਖ ਸਕਦੇ ਹੋ, ਵਿਦ ਸਟੱਡ ਹੈ ਜੀ, ਨਾਲ ਲੋਕੇਟ ਹੈ। ਅਗਰ ਤੁਸੀਂ ਇਹਦੇ ਵਿੱਚ ਚੇਨ ਵਗੈਰਾ ਐਡ ਕਰਾਉਣੀ ਹੋਵੇ, ਪੱਚੀ ਤੋਂ ਤੀਹ ਹਜ਼ਾਰ ਤੱਕ ਚੇਨ ਵੀ ਐਡ ਹੋ ਸਕਦੀ ਹੈ ਜੀ। ਇਸ ਤੋਂ ਇਲਾਵਾ ਇੱਕ ਤੁਹਾਨੂੰ ਹੋਰ ਸੈੱਟ ਦਿਖਾ ਰਹੇ ਹਾਂ, ਜੋ ਕਿ ਸੱਠ ਹਜ਼ਾਰ ਪ੍ਰਾਈਸ ਦੇ ਵਿੱਚ ਅਵੇਲੇਬਲ ਹੈ ਜੀ ਆਪਣੇ ਕੋਲ। ਤੁਸੀਂ ਦੇਖ ਸਕਦੇ ਹੋ, ਬੜਾ ਹੀ ਸੋਹਣਾ ਕਨਸੈਪਟ ਹੈ ਜੀ ਇਸ ਦਾ। ਦੋਸਤੋ, ਰੇਟ ਗੋਲਡ ਦਾ ਹਰ ਰੋਜ਼ ਦੀ ਤਰ੍ਹਾਂ ਅਪ ਹੁੰਦਾ ਜਾ ਰਿਹਾ ਹੈ। ਸੋ ਸਾਨੂੰ ਇਹ ਹੁੰਦਾ ਹੈ ਜੀ ਤੁਹਾਡੇ ਲਈ ਲਾਈਟ ਤੋਂ ਲਾਈਟ ਸੈਟਸ ਲੈ ਕੇ ਆਉਂਦੇ ਰਹੀਏ। ਸੋ ਤੁਸੀਂ ਦੇਖ ਸਕਦੇ ਹੋ, ਸ਼ਨੈਲ ਦੇ ਵਿੱਚ ਅਸੀਂ ਇੱਕ ਡਿਜ਼ਾਈਨ ਤਿਆਰ ਕੀਤਾ ਹੈ, ਜਿਸ ਦੇ ਪ੍ਰਾਈਸ ਰੇਟ ਦੱਸਿਆ ਜਾਵੇ ਤਾਂ ਬੜਾ ਹੀ ਸੁਣ ਕੇ ਹੈਰਾਨ ਹੋਣ ਵਾਲਾ ਪ੍ਰਾਈਸ ਹੈ। ਤੁਸੀਂ ਦੇਖ ਸਕਦੇ ਹੋ, ਵਿਦ ਟੌਪਸ ਔਰ ਵਿਦ ਲੋਕੇਟ, ਜੋ ਕਿ ਓਨਲੀ ਪੈਂਹਠ ਹਜ਼ਾਰ ਪ੍ਰਾਈਸ ਦੇ ਕੀਮਤ ਉੱਪਰ ਤੁਹਾਨੂੰ ਮਿਲਣ ਵਾਲਾ ਹੈ ਜੀ। ਤੁਸੀਂ ਦੇਖ ਸਕਦੇ ਹੋ, ਪੈਂਹਠ। ਇਸ ਤੋਂ ਇਲਾਵਾ ਆਪਾਂ ਇੱਕ ਫਲਾਵਰ ਦੇ ਵਿੱਚ ਡਾਇਮੰਡ ਸੈੱਟ ਤਿਆਰ ਕੀਤਾ ਹੈ, ਜਿਸ ਦੇ ਪ੍ਰਾਈਸ ਦੀ ਗੱਲ ਕੀਤੀ ਜਾਵੇ, ਓਨਲੀ ਪਚਾਨਵੇਂ ਹਜ਼ਾਰ, ਯਾਨੀ ਕਿ ਪਚਾਨਵੇਂ ਹਜ਼ਾਰ ਦੇ ਵਿੱਚ ਤੁਹਾਨੂੰ ਮਿਲਣ ਵਾਲਾ ਇਹ ਸੈੱਟ। ਸਾਰੇ ਹੀ ਸੈੱਟ ਹਾਲਮਾਰਕ ਗੋਲਡ ਦੇ ਵਿੱਚ ਰੈਡੀ ਨੇ ਜੀ। ਇਸ ਤੋਂ ਇਲਾਵਾ ਥੋੜਾ ਵੱਡੇ ਲੋਕੇਟ ਦੇ ਨਾਲ ਤੁਹਾਨੂੰ ਅਸੀਂ ਡਾਇਮੰਡ ਦਾ ਸੈੱਟ ਦਿਖਾ ਰਹੇ ਹਾਂ ਜੀ, ਜਿਸ ਦੇ ਵਿੱਚ ਦੋ ਕੈਰਟ ਤੱਕ ਡਾਇਮੰਡ ਯੂਜ਼ ਹੋਇਆ ਹੋਇਆ ਹੈ ਔਰ ਚੌਦਾਂ ਕੈਰਟ ਗੋਲਡ ਦੇ ਨਾਲ ਇੱਕ ਲੱਖ ਪੰਦਰਾਂ ਹਜ਼ਾਰ ਪ੍ਰਾਈਸ ਦੇ ਵਿੱਚ ਤੁਹਾਨੂੰ ਇਹ ਸ- ਵਾਲਾ ਸੈੱਟ ਮਿਲਣ ਵਾਲਾ ਹੈ। ਸੋ ਜਲਦੀ ਤੋਂ ਪਹਿਲਾਂ ਤੁਸੀਂ ਇਹ ਵਾਲੇ ਸੈੱਟ ਦੇਖ ਹੀ ਲਏ ਹੋਣੇ। ਸੋ ਜਿੰਨਾ ਵੀ ਮੇਰੇ ਵੀਰ ਭੈਣਾਂ ਨੇ ਆਰਡਰ ਕਰਨਾ ਹੈ, ਸਾਡੇ ਇੰਸਟਾਗ੍ਰਾਮ ਪੇਜ ਔਰ ਸਾਡੇ YouTube channel ਦੇ ਵਿੱਚ ਕਮੈਂਟ ਕਰਕੇ ਸਾਨੂੰ ਬੁੱਕ ਕਰਵਾ ਸਕਦਾ ਹੈ। ਸਾਡੇ ਚੈਨਲ ਨੂੰ ਬੜਾ ਹੀ ਪਿਆਰ ਦੇ ਰਹੇ ਹੋ। ਸੋ ਦੋਸਤੋ, ਜਿਨ੍ਹਾਂ ਨੇ ਵੀ ਹਲੇ ਤੱਕ ਸਾਡਾ ਇਹ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਜਲਦੀ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਸਾਡੀਆਂ ਨਵੀਆਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਬਹੁਤ ਬਹੁਤ ਧੰਨਵਾਦ।